ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਲੇਡੀਜ਼ ਜਿਹੜੀਆਂ ਮੇਰੀਆਂ ਸਿਸਟਰਸ, ਭੈਣਾਂ ਨੇ, ਆਂਟੀਆਂ ਨੇ, ਉਹਨਾਂ ਦੀ ਪ੍ਰੋਬਲਮ ਹੈ ਇਹ ਛੋਟੇ ਵਾਲ। ਜਿਨ੍ਹਾਂ ਦੇ ਛੋਟੇ ਵਾਲ ਆ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਜਦੋਂ ਕੋਈ ਵੀ ਫੰਕਸ਼ਨ ਵਗੈਰਾ ਹੁੰਦਾ ਹੈ ਤਾਂ ਉਹਨਾਂ ਨੂੰ ਸਟਾਈਲ ਕਰਨ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ। ਤਾਂ ਮੇਰੇ ਵੀ ਵਾਲ ਜਿਹੜੇ ਦੇਖੋ ਬਹੁਤ ਛੋਟੇ ਨੇ ਤੇ ਇਹ ਹੈ ਵੀ ਜਿਹੜੇ ਆ ਉਹ ਕਰਲੀ ਨੇ। ਤੇ ਅਸੀਂ ਇਹਨਾਂ ਛੋਟੇ ਵਾਲਾਂ ਤੋਂ ਜਿਹੜਾ ਈਜੀ ਸਟਾਈਲ ਜਿਹੜਾ ਵਾ ਉਹ ਬਨ ਬਣਾ ਸਕਦੇ ਆ ਤੇ ਦੇਖਣ 'ਚ ਬਹੁਤ ਸਟਾਈਲਿਸ਼ ਹੁੰਦੇ ਨੇ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਸਕਦੇ ਨੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇਹ ਜਿਹੜੀ ਤੁਹਾਡੀ ਮੁਸ਼ਕਿਲ ਵਾ ਉਹਦਾ ਜਿਹੜਾ ਹੱਲ ਲੈ ਕੇ ਆਈ ਆ ਕਿ ਅਸੀਂ ਛੋਟੇ ਵਾਲਾਂ ਤੋਂ ਕਿਵੇਂ ਸਟਾਈਲਿਸ਼ ਤੇ ਵੱਡੇ ਬਨ ਬਣਾ ਸਕਦੇ ਆ। ਕੋਈ ਵੀ ਇਹ ਜੂੜਾ ਦੇਖ ਕੇ ਆਈਡੀਆ ਨਹੀਂ ਲਗਾ ਸਕਦਾ ਕਿ ਇਹ ਛੋਟੇ ਵਾਲਾਂ ਤੋਂ ਬਣਿਆ ਹੈ। ਤੇ ਮੈਂ ਵੀ ਜ਼ਿਆਦਾ ਜਿਹੜਾ ਜੂੜਾ ਕਰਨਾ ਹੀ ਪ੍ਰੈਫਰ ਕਰਦੀ ਆ ਤੇ ਹਰ ਫੰਕਸ਼ਨ ਤੇ। ਤੇ ਤੁਸੀਂ ਇਹ ਤਿੰਨ ਚਾਰ ਤਰ੍ਹਾਂ ਦੇ ਜਿਹੜੇ ਸਟਾਈਲਿਸ਼ ਜੂੜੇ ਨੇ ਬਣਾ ਕੇ ਤੇ ਫੰਕਸ਼ਨ ਦੇ ਉੱਤੇ ਵੱਖਰੇ ਵੱਖਰੇ ਤਰ੍ਹਾਂ ਦੇ ਜੂੜੇ ਬਣਾ ਕੇ ਹਰ ਰੋਜ਼ ਨਿੱਤ ਨਵਾਂ ਇੱਕ ਟਰਾਈ ਕਰ ਸਕਦੇ ਹੋ। ਤੇ ਇਹਨੂੰ ਬਸ ਥੋੜੀ ਜਿਹੀ ਮਿਹਨਤ ਦੀ ਲੋੜ ਪੈਂਦੀ ਹੈ ਤੇ ਤੁਸੀਂ ਪ੍ਰੈਕਟਿਸ ਦੇ ਨਾਲ ਤੁਸੀਂ ਇਹਨੂੰ ਪਰਫੈਕਟ ਬਣ ਸਕਦੇ ਹੋ।
ਹਾਂਜੀ, ਸਭ ਤੋਂ ਪਹਿਲਾਂ ਅਸੀਂ ਵਾਲਾਂ ਨੂੰ ਚੰਗੀ ਤਰੀਕੇ ਦੇ ਨਾਲ ਸਾਫ਼ ਕਰ ਲਵਾਂਗੇ। ਵਾਲਾਂ ਵਿੱਚ ਕੋਈ ਵੀ ਉਲਝਣਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਸਾਫ਼ ਕਰਕੇ ਤੇ ਅਸੀਂ ਵਾਲਾਂ ਨੂੰ ਹੁਣ ਅਸੀਂ ਇੱਕ ਇੱਕ ਪੋਨੀ ਕਰ ਲਵਾਂਗੇ। ਪੋਨੀ ਟੇਲ ਕਰਨ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਵਾਲਾਂ ਦਾ ਜਿਹੜਾ ਬੰਨ ਬਣਾਵਾਂਗੇ। ਤੇ ਜਿਹੜੀ ਪੋਨੀ ਟੇਲ ਆ ਉਹ ਜਿਹੜੀ ਆ ਹੇਠਾਂ ਹੋਣੀ ਚਾਹੀਦੀ ਆ, ਬਹੁਤੀ ਉੱਚੀ ਨਹੀਂ ਹੋਣੀ ਚਾਹੀਦੀ। ਤੇ ਇਹ ਦੇਖੋ, ਮੇਰੇ ਵਾਲ ਬਿਲਕੁਲ ਛੋਟੇ ਨੇ ਤੇ ਹੁਣ ਅਸੀਂ ਛੋਟੇ ਵਾਲਾਂ ਦਾ ਬੰਨ ਬਣਾ ਕੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਇਹ ਛੋਟਾ ਕਲਚਰ ਲੈ ਲਵਾਂਗੇ, ਤੁਸੀਂ ਵੱਡਾ ਵੀ ਲੈ ਸਕਦੇ ਹੋ, ਆਪਣੇ ਵਾਲਾਂ ਦੀ ਜਿਹੜੀ ਆ ਉਹ ਹੈਵੀਪਨ ਉਹਦੇ ਹਿਸਾਬ ਦੇ ਨਾਲ। ਮੇਰੇ ਵਾਲ ਜ਼ਿਆਦਾ ਹੈਵੀ ਨਹੀਂ ਗੇ ਤੇ ਅਸੀਂ ਮੈਂ ਛੋਟਾ ਕਲਚਰ ਲਿਆ ਹੈ ਤੇ ਇਹਨੂੰ ਲੈ ਕੇ ਥੋੜ੍ਹਾ ਜਿਹਾ ਉੱਪਰ ਕਰਕੇ ਲਗਾ ਦੇਵਾਂਗੇ। ਤੇ ਫਿਰ ਉੱਪਰੋਂ ਜਿੰਨੇ ਵੀ ਵਾਲ ਉੱਪਰੋਂ ਹੋਏ ਨੇ ਉਹਨਾਂ ਨੂੰ ਠਾਹ ਨੂੰ ਉੱਪਰੋਂ ਦੀ ਫੋਲਡ ਕਰ ਦੇਵਾਂਗੇ। ਤੇ ਇਸ ਤਰੀਕੇ ਨਾਲ ਜਿਹੜਾ ਕਲਚਰ ਆ ਉਹ ਅੰਦਰ ਦੀ ਸਾਈਡ ਆ ਜਾਵੇਗਾ। ਤੇ ਥੱਲੇ ਜਿੰਨੇ ਵਾਲ ਬਚਦੇ ਆ ਉਹਨਾਂ ਨੂੰ ਅੰਦਰ ਨੂੰ ਟਵਿਸਟ ਕਰਕੇ ਤੇ ਅਸੀਂ ਜਿਹੜੇ ਇੱਥੇ ਪਿੰਨਸ ਲਗਾ ਦੇਵਾਂਗੇ। ਇਸ ਤਰੀਕੇ ਨਾਲ ਪਿੰਨਸ ਲਗਾਉਣ ਦੇ ਨਾਲ ਜਿਹੜੇ ਵਾਲ ਸਾਰੇ ਸੈੱਟ ਹੋ ਜਾਂਦੇ ਨੇ ਤੇ ਇੱਕ ਵਧੀਆ ਜਿਹਾ ਬੰਨ ਬਣ ਕੇ ਤਿਆਰ ਹੋ ਜਾਂਦਾ ਹੈ। ਦੇਖੋ ਕਿੰਨਾ ਸਟਾਈਲਿਸ਼ ਬੰਨ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਅਸੀਂ ਇਹਨਾਂ ਨੂੰ ਫੈਂਸੀ ਪਿੰਨਸ ਦੀ, ਫਲਾਵਰਸ ਵਾਲੀ ਪਿੰਨਸ ਦੀ ਹੈਲਪ ਦੇ ਨਾਲ ਇਹਨਾਂ ਨੂੰ ਹੋਰ ਸਟਾਈਲਿਸ਼ ਕਰ ਦੇਵਾਂਗੇ। ਤੇ ਇਹ ਬਿਲਕੁਲ ਵੀ ਆਈਡੀਆ ਨਹੀਂ ਹੁੰਦਾ ਕਿ ਇਹ ਬਿਲਕੁਲ ਛੋਟੇ ਵਾਲਾਂ ਦਾ ਬੰਨ ਹੈ। ਤੇ ਅਸੀਂ ਕਿਤੇ ਵੀ ਆਮ ਵੀ ਕਿਤੇ ਰਿਲੇਟਿਵਸ ਦੇ ਜਾਂਦੇ ਹਾਂ ਤਾਂ ਇਹ ਬੰਨ ਬਣਾ ਸਕਦੇ ਹਾਂ ਤੇ ਫੰਕਸ਼ਨ 'ਤੇ ਵੀ ਇਹ ਪਾਰਟੀ ਵੀਅਰ ਜੂੜਾ ਵੀ ਬਹੁਤ ਸੋਹਣਾ ਲੱਗਦਾ ਹੈ। ਤੇ ਇਹ ਹੈ ਨੰਬਰ ਵਨ। ਤੇ ਨੰਬਰ ਦੋ 'ਤੇ ਤੁਹਾਨੂੰ ਹੁਣ ਅਸੀਂ ਦੂਸਰਾ ਬੰਨ ਬਣਾ ਕੇ ਦੱਸਾਂਗੇ। ਤੁਹਾਨੂੰ ਜਿਹੜਾ ਵੀ ਚੰਗਾ ਲੱਗਦਾ ਤੁਸੀਂ ਉਹ ਬਣਾ ਸਕਦੇ ਹੋ। ਇਹਦੇ ਵਾਸਤੇ ਅਸੀਂ ਪੋਨੀ ਕਰਕੇ ਤੇ ਨੀਚੋਂ ਇੰਨੇ ਕੁ ਵਾਲ ਛੱਡ ਕੇ ਉੱਪਰੋਂ ਗਿੱਠ ਕੁ ਤੋਂ ਥੋੜ੍ਹਾ ਘੱਟ ਹੀ ਤੁਸੀਂ ਇੰਨਾ ਕੁ ਮਾਰਜਨ ਲੈ ਕੇ ਤੇ ਇੰਨਾ ਕੁ ਤੇ ਇੱਥੇ ਅਸੀਂ ਰਬੜ ਪਾ ਦੇਣੀ ਆ। ਰਬੜ ਪਾ ਕੇ ਤੇ ਹੁਣ ਅਸੀਂ ਕੀ ਕਰਾਂਗੇ ਵੀ ਇੱਕ ਲਵਾਂਗੇ ਕੋਈ ਬਲੈਕ ਕੱਪੜਾ ਲੈ ਲਿਆ ਜਾਂ ਇਹ ਸੌਕਸ ਆ, ਜਿਹੜਾ ਵਾ ਉਹ ਕੁਛ ਵੀ ਕੱਪੜਾ ਲੈ ਲਿਆ ਅਤੇ ਜਾਂ ਇਸ ਤਰ੍ਹਾਂ ਬੰਨ ਬਣੇ ਮਿਲ ਜਾਂਦੇ ਆ ਬਾਜ਼ਾਰ ਚੋਂ, ਪਰ ਅਸੀਂ ਜਿਹੜਾ ਵਾ ਦੇਸੀ ਜੁਗਾੜ ਹੀ ਲਗਾਵਾਂਗੇ। ਇਹ ਬਲੈਕ ਕੱਪੜਾ ਲੈ ਲਿਆ, ਨਾਈਲਨ ਦਾ ਹੈ, ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ। ਅਤੇ ਇਹਨੂੰ ਇਸ ਤਰੀਕੇ ਦੇ ਨਾਲ ਪਹਿਲਾਂ ਵਾਲਾਂ ਦੇ ਇਸ ਤਰੀਕੇ ਨਾਲ ਡਬਲ ਉੱਪਰ ਨੂੰ ਫੋਲਡ ਕਰਕੇ ਜਿਹੜੇ ਨੀਚੇ ਬਚੇ ਆ, ਅਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਇਹ ਜਿਹੜਾ ਕੱਪੜਾ ਹੈ ਉਹਨੂੰ ਲਗਾ ਦਿੱਤਾ ਹੈ ਅਤੇ ਇਹਨੂੰ ਉੱਪਰ ਨੂੰ ਕਰ ਦਿੱਤਾ ਹੈ ਫੋਲਡ। ਅਤੇ ਫੋਲਡ ਕਰਕੇ ਹੁਣ ਸਾਈਡਾਂ ਤੋਂ ਜਿੰਨੇ ਵੀ ਵਾਲ ਆ ਉਹਨਾਂ ਨੂੰ ਅਸੀਂ ਜੂੜਾ ਪੈਨ ਦੀ ਹੈਲਪ ਦੇ ਨਾਲ ਸਾਰੇ ਐਡਜਸਟ ਕਰ ਦੇਵਾਂਗੇ, ਸੈੱਟ ਕਰ ਦੇਵਾਂਗੇ। ਅਤੇ ਦੇਖਿਓ ਕਿੰਨੀ ਵਧੀਆ ਸ਼ੇਪ ਜੂੜੇ ਦੀ ਬਣ ਜਾਂਦੀ ਹੈ ਅਤੇ ਇੱਕ ਫਲਫੀ ਜਿਹਾ ਜੂੜਾ ਬਣ ਜਾਂਦਾ ਹੈ ਅਤੇ ਦੇਖਣ ਨੂੰ ਲੱਗਦਾ ਹੈ ਕਿ ਬਹੁਤ ਹੈਵੀ ਵਾਲਾਂ ਦਾ ਬਣਿਆ ਹੈ, ਅਤੇ ਬਟ ਇਹ ਹੁੰਦਾ ਕਿ ਬਿਲਕੁਲ ਛੋਟੇ ਵਾਲਾਂ ਦਾ। ਇਹਨਾਂ ਵਾਲਾਂ ਤੋਂ ਵੀ ਛੋਟੇ ਵਾਲ ਹੋਣ ਤਾਂ ਉਹ ਤਾਂ ਵੀ ਜੂੜਾ ਜਿਹੜਾ ਬਹੁਤ ਆਸਾਨੀ ਦੇ ਨਾਲ ਬਣ ਸਕਦਾ ਹੈ ਅਤੇ ਬਹੁਤੇ ਵੱਡੇ ਵਾਲਾਂ ਦੀ ਲੋੜ ਇਸ ਜੂੜੇ ਵਾਸਤੇ ਨਹੀਂ ਪੈਂਦੀ ਹੈਗੀ। ਅਤੇ ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅਤੇ ਇਹ ਦੇਖੋ, ਇਹ ਕਿੰਨਾ ਵਧੀਆ ਜੂੜਾ ਬਣ ਗਿਆ ਹੈ। ਅਤੇ ਹੁਣ ਅਸੀਂ ਇਹਨਾਂ ਨੂੰ, ਇਸ ਜੂੜੇ ਨੂੰ ਅਸੀਂ ਜਿਹੜਾ ਵਾ ਉਹ ਸਟਾਈਲਿਸ਼ ਬਣਾਉਣ ਵਾਸਤੇ ਇਹਦੇ ਉੱਪਰ ਅਸੀਂ ਜਿਹੜਾ ਵਾ ਉਹ ਫਲਾਵਰਸ ਜਾਂ ਕੋਈ ਵੀ ਇਸ ਤਰੀਕੇ ਦੀ ਅਸੀਂ ਜਿਹੜੀ ਆ ਹੇਅਰ ਬੈਂਡ ਉਹ ਲਗਾ ਸਕਦੇ ਹਾਂ, ਅਤੇ ਇਹਦੇ ਨਾਲ ਹੋਰ ਵਧੀਆ ਵਾਲਾਂ ਦਾ ਜੂੜਾ ਜਿਹੜਾ ਸਟਾਈਲਿਸ਼ ਬਣ ਜਾਂਦਾ। ਇਹ ਦੇਖੋ ਕਿੰਨੀ ਵਧੀਆ ਲੁੱਕ ਕ੍ਰੀਏਟ ਹੋ ਕੇ ਸਾਹਮਣੇ ਆਈ ਹੈ। ਅਤੇ ਇਸ ਤਰੀਕੇ ਦੇ ਨਾਲ ਅਸੀਂ ਵਧੀਆ ਬੰਨ ਬਣਾ ਸਕਦੇ ਹਾਂ। ਅਤੇ ਹੁਣ ਅਸੀਂ ਇਸ ਤੋਂ ਅੱਗੇ ਵਾਲਾ ਨੈਕਸਟ ਸਟਾਈਲ ਤੁਹਾਨੂੰ ਦੱਸਦੇ ਹਾਂ। ਉਹਦੇ ਵਾਸਤੇ ਵਾਲਾਂ ਨੂੰ ਫਿਰ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਪੋਨੀ ਬਣਾਉਣੀ ਆ। ਹਰ ਇੱਕ ਬੰਨ ਬਣਾਉਣ ਵਾਸਤੇ ਸਾਨੂੰ ਪੋਨੀ ਬਣਾਉਣੀ ਦੀ ਲੋੜ ਪਵੇਗੀ। ਪੋਨੀ ਬਣਾ ਕੇ ਅਤੇ ਹੁਣ ਅਸੀਂ ਵਾਲਾਂ ਨੂੰ ਕੀ ਕਰਾਂਗੇ, ਤਿੰਨ ਪਾਰਟ ਵਿੱਚ, ਪੋਨੀ ਨੂੰ ਤਿੰਨ ਪਾਰਟ ਵਿੱਚ ਡਿਵਾਈਡ ਕਰ ਦੇਵਾਂਗੇ। ਇਹ ਦੇਖੋ, ਅਤੇ ਹੁਣ ਇਹਨਾਂ ਤਿੰਨਾਂ ਪਾਰਟ ਨੂੰ ਅਲੱਗ-ਅਲੱਗ ਅਸੀਂ ਗੁੱਤ ਵਾ ਗੁੱਤ ਗੁੰਦ ਲਵਾਂਗੇ ਅਤੇ ਇਸ ਤਰੀਕੇ ਦੇ ਨਾਲ ਤਿੰਨਾਂ ਦੀ ਗੁੱਤ ਗੁੰਦ ਕੇ ਅਤੇ ਫਿਰ ਇਹਨਾਂ ਦਾ ਅਸੀਂ ਜੂੜਾ ਬਣਾਵਾਂਗੇ। ਜਿੱਡੇ ਤੁਹਾਡੇ ਵਾਲ ਆ ਉਸ ਹਿਸਾਬ ਨਾਲ ਤੁਸੀਂ ਜਿਹੜੀ ਗੁੱਤ ਆ ਗੁੰਦ ਲੈ ਲੈਣੀ ਹੈ। ਅਤੇ ਜੇ ਤੁਹਾਡੇ ਵਾਲ ਬਿਲਕੁਲ ਛੋਟੇ ਆ ਤਾਂ ਤੁਸੀਂ ਇਸ ਦੇ ਗੁੱਤ ਦੇ ਅੱਗੇ ਜਿਹੜਾ ਵਾ ਉਹ ਰਬੜ ਬੈਂਡ, ਛੋਟੀ ਕੋਈ ਵੀ ਜਿਹੜੀਆਂ ਰਬੜਾਂ ਹੁੰਦੀਆਂ ਉਹ ਪਾ ਲਿਓ ਤਾਂ ਜੋ ਇਹ ਜਿਹੜੇ ਖੁੱਲ੍ਹਣ ਨਾ। ਅਤੇ ਜਿਨ੍ਹਾਂ ਦੇ ਵਾਲ ਥੋੜ੍ਹੇ ਸਿਲਕੀ ਹੁੰਦੇ ਨੇ ਉਹ ਖੁੱਲ੍ਹ ਜਾਂਦੀਆਂ ਨੇ, ਅਤੇ ਮੇਰੇ ਵਾਲ ਕਰਲੀ ਹੈ, ਛੇਤੀ ਖੁੱਲ੍ਹਦੀ ਨਹੀਂ ਆ। ਅਤੇ ਇਸ ਤਰੀਕੇ ਨਾਲ ਤੁਸੀਂ ਤਿੰਨਾਂ ਨੂੰ ਜਿਹੜੀ ਆ ਇਸ ਤਰੀਕੇ ਨਾਲ ਗੁੱਤ ਬਣਾ ਲੈਣੀ ਹੈ। ਅਤੇ ਇਸ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਇਹਦਾ ਬੰਨ ਬਣਾਵਾਂਗੇ। ਕੋਈ ਵੀ ਔਖਾ ਕੰਮ ਨਹੀਂ ਆ, ਬਸ ਥੋੜ੍ਹੀ ਜਿਹੀ ਪ੍ਰੈਕਟਿਸ ਦੀ ਲੋੜ ਆ। ਪੰਜ ਮਿੰਟ ਦੇ ਵਿੱਚ ਆਸਾਨੀ ਨਾਲ ਇਹ ਜਿਹੜੇ ਬੰਨ ਬਣ ਕੇ ਤਿਆਰ ਹੋ ਜਾਂਦੇ ਆ। ਅਤੇ ਹੁਣ ਦੇਖੋ, ਇਹਨਾਂ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਫੈਲਾ ਲਵਾਂਗੇ ਤਾਂ ਜੋ ਜਿਹੜਾ ਜੂੜਾ ਵਾ ਥੋੜ੍ਹਾ ਫਲਫੀ ਬਣੇ।
ਇਸ ਤਰੀਕੇ ਦੇ ਨਾਲ। ਤੇ ਹੁਣ ਅਸੀਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਜਿਹੜਾ ਵਾ ਇੱਕ ਇੱਕ ਨੂੰ ਲੈ ਕੇ ਤੇ ਅਸੀਂ ਰਾਊਂਡ ਰਾਊਂਡ ਘੁਮਾਉਂਦੇ ਜਾਵਾਂਗੇ। ਤੇ ਘੁਮਾਉਣ ਤੋਂ ਬਾਅਦ ਅਸੀਂ ਜਿੱਥੇ ਇਹਦਾ ਐਂਡ ਹੋਇਆ ਹੈ, ਉੱਥੇ ਅਸੀਂ ਪਿੰਨਸ ਲਗਾ ਦੇਵਾਂਗੇ, ਤਾਂ ਜੋ ਇਹ ਜਿਹੜੀਆਂ ਵਾ ਇਹ ਬਾਹਰ ਨਾ ਨਿਕਲਣ ਲੜੀਆਂ। ਤੇ ਹੁਣ ਅਸੀਂ ਦੂਸਰੇ ਨੂੰ ਆਪੋਜੀਟ ਸਾਈਡ ਘੁਮਾ ਦੇਵਾਂਗੇ ਤੇ ਉੱਥੇ ਉੱਪਰ ਫਿਰ ਅਸੀਂ ਜਿਹੜੀ ਇਹ ਜੂੜਾ ਪਿੰਨ ਆ ਉਹ ਲਗਾ ਦੇਵਾਂਗੇ। ਤੇ ਇਸੇ ਤਰੀਕੇ ਦੇ ਨਾਲ ਅਸੀਂ ਜਿਹੜੀ ਤੀਸਰੀ ਆ ਉਹਨੂੰ ਵੀ ਰਾਊਂਡ ਸ਼ੇਪ ਘੁਮਾ ਕੇ ਤੇ ਇੱਥੇ ਨੀਚੇ ਅਸੀਂ ਪਿੰਨ ਲਗਾ ਦੇਵਾਂਗੇ। ਤੇ ਦੇਖੋ ਇਹ ਕਿੱਡਾ ਵੱਡਾ ਜੂੜਾ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਵੀ ਪਤਾ ਨਹੀਂ ਇਹ ਵੀ ਲੱਗ ਰਿਹਾ ਕਿ ਇਹ ਛੋਟੇ ਵਾਲਾਂ ਦਾ ਜੂੜਾ ਬਣਿਆ ਹੈ। ਤੇ ਬਸ ਨੋਰਮਲ ਜਿਹਾ ਪਿੰਨਸ ਲਗਾਉਣ ਦੀ ਲੋੜ ਆ, ਨਾ ਹੀ ਤੁਹਾਨੂੰ ਹੈਵੀਪਨ ਲੱਗੇਗਾ, ਨਾ ਹੀ ਜੂੜੇ ਦਾ ਬਹੁਤ ਭਾਰ ਲੱਗੇਗਾ। ਤੇ ਆਪਣੇ ਜਿਹੜੇ ਹਲਕੇ ਫੁਲਕੇ ਵਾਲਾਂ ਦਾ ਤੁਸੀਂ ਇੱਕ ਸਟਾਈਲਿਸ਼ ਵੱਡਾ ਬੰਨ ਬਣਾ ਸਕਦੇ ਹੋ। ਤੇ ਇਹ ਦੇਖੋ, ਤੇ ਸਟਾਈਲਿਸ਼ ਜਿਹੜਾ ਵਾ ਇਹ ਫਲਾਰਸ ਲਗਾ ਦਿੱਤੇ ਨੇ। ਤੇ ਇਹ ਆਮ ਹੀ ਜਿਹੜੇ ਜੂੜਾ ਦੇ ਹੇਅਰ ਸਟਾਈਲ ਵਾਲੇ ਇਹ ਮਿਲ ਜਾਂਦੇ ਨੇ, ਤੇ ਇਹ ਤੁਸੀਂ ਮਾਰਕੀਟ ਤੋਂ ਲਿਆ ਕੇ ਰੱਖ ਸਕਦੇ ਹੋ ਤੇ ਅਲੱਗ-ਅਲੱਗ ਤਰੀਕੇ ਦੇ ਲਗਾ ਸਕਦੇ ਹੋ ਤੇ ਵਾਲਾਂ ਨੂੰ, ਜੂੜੇ ਨੂੰ ਇੱਕ ਸਟਾਈਲਿਸ਼ ਲੁੱਕ ਦੇ ਸਕਦੇ ਹੋ। ਤੇ ਦੇਖੋ ਕਿੰਨਾ ਸੋਹਣਾ ਜੂੜਾ ਲੱਗ ਰਿਹਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਬੰਨ ਬਣਾ ਸਕਦੇ ਹੋ। ਤੇ ਇੱਕ ਲਾਸਟ ਜਿਹੜਾ ਵਾ ਬੰਨ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੇ ਇਹਦੇ ਵਾਸਤੇ ਵੀ ਪੋਨੀ ਕਰ ਲਈ। ਪੋਨੀ ਹਰ ਇੱਕ ਬੰਨ ਵਾਸਤੇ ਤੁਸੀਂ ਨੀਵੀਂ ਕਰਨੀ ਆ, ਉੱਚੀ ਨਹੀਂ ਕਰਨੀ। ਤੇ ਇਹ ਹੈ ਰੈਡੀਮੇਡ ਜੂੜਾ, ਇਹਦਾ ਕਲਚਰ ਟਾਈਪ ਮਿਲ ਜਾਂਦਾ ਹੈ। ਤੇ ਤੁਸੀਂ ਇਹਨੂੰ ਲੈ ਕੇ ਤੇ ਇਸ ਤਰੀਕੇ ਨਾਲ ਜਿੱਥੋਂ ਪੋਨੀ ਕੀਤੀ ਹੈ ਉੱਥੇ ਤੁਸੀਂ ਕਰ ਲੈਣਾ ਅਟੈਚ। ਤੇ ਇਹ ਧਿਆਨ ਰੱਖਿਓ, ਜਦੋਂ ਤੁਸੀਂ ਲਿਆਉਣਾ ਹੈ, ਇਹ ਤੁਹਾਡੇ ਵਾਲਾਂ ਦੇ ਕਲਰ ਦੇ ਨਾਲ ਮੈਚ ਕਰਨ ਦਾ ਹੋਣਾ ਚਾਹੀਦਾ। ਜੇ ਤੁਹਾਡੇ ਵਾਲਾਂ ਦੀ ਟੋਨ ਜਿਹੜੀ ਆ ਬਰਾਊਨਿਸ਼ ਆ ਤਾਂ ਤੁਸੀਂ ਬਰਾਊਨ ਕਲਰ ਦਾ ਲੈ ਕੇ ਆਇਓ। ਤੇ ਇਸ ਤਰੀਕੇ ਨਾਲ ਵਾਲਾਂ ਨੂੰ ਘੁਮਾ ਕੇ ਤੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਫਲਫੀ ਫਲਫੀ ਜਿਹਾ ਕਰ ਦੇਣਾ ਖਿੱਚ ਖਿੱਚ ਕੇ, ਬਿਲਕੁਲ ਐਂ ਟਾਈਟ ਨਹੀਂ ਘੁਮਾਉਣਾ ਹੈਗਾ। ਤੇ ਹੁਣ ਆਪੋਜੀਟ ਸਾਈਡ ਘੁਮਾ ਕੇ ਤੇ ਇਹ ਦੇਖੋ, ਇਹਨੂੰ ਵਿੱਚ ਕਲਚਰ ਦੇ ਵਿੱਚ ਐਡਜਸਟ ਕਰ ਦੇਵਾਂਗੇ। ਹੁਣ ਦੂਸਰੀ ਸਾਈਡ ਤੋਂ ਵੀ ਇਸੇ ਤਰੀਕੇ ਦੇ ਨਾਲ ਘੁਮਾ ਕੇ ਤੇ ਇਹਨੂੰ ਆਪੋਜੀਟ ਸਾਈਡ ਉੱਧਰ ਨੂੰ ਐਡਜਸਟ ਕਰ ਦੇਵਾਂਗੇ ਤੇ ਫਿਰ ਜੂਰਾ ਪਿੰਨਸ ਦੀ ਹੈਲਪ ਦੇ ਨਾਲ ਇਹਨੂੰ ਸੈੱਟ ਕਰ ਦੇਵਾਂਗੇ। ਇਹ ਦੇਖੋ, ਇਹ ਤਰੀਕੇ ਨਾਲ ਕਰ ਦਿੱਤਾ ਸੈੱਟ। ਤੇ ਹੁਣ ਅਸੀਂ ਜਿਹੜਾ ਦੇਖੋ ਕਿੰਨਾ ਵਧੀਆ ਜਿਹੜਾ ਜੂੜਾ ਵਾ ਉਹ ਬਣ ਕੇ ਤਿਆਰ ਹੋ ਗਿਆ ਤੇ ਇੱਕਦਮ ਵੱਡੇ ਸਟਾਈਲ ਦਾ ਇੱਕ ਸਟਾਈਲਿਸ਼ ਜੂੜਾ ਬਣ ਗਿਆ ਹੈ। ਤੇ ਇਹ ਵਾਲਾਂ ਦੇ ਵਿੱਚ ਬਿਲਕੁਲ ਵੀ ਓਪਰਾ ਨਹੀਂ ਲੱਗ ਰਿਹਾ। ਤੇ ਹੁਣ ਅਸੀਂ ਇਹਨੂੰ ਸਟਾਈਲਿਸ਼ ਫਲਾਵਰਸ ਵਾਲੀਆਂ ਪਿੰਨਸ ਦੀ ਹੈਲਪ ਦੇ ਨਾਲ ਇਹਨੂੰ ਡੈਕੋਰੇਟ ਕਰ ਦੇਵਾਂਗੇ। ਤੇ ਹੁਣ ਦੇਖੋ ਕਿੰਨੀ ਸੋਹਣੀ ਲੁੱਕ ਬਣ ਗਈ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੇ ਚਾਰੇ ਵੀਡੀਓ ਜਿਹੜੀਆਂ ਲੁੱਕਾਂ ਪਸੰਦ ਆਈਆਂ ਹੋਣਗੀਆਂ। ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।